ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਜਿਹਨੂੰ ਮੈਂ ਦਿਓਰ ਕਹਿੰਦੀ ਸੀ, ਉਹਦੇ ਨਾਲ ਮੇਰਾ ਇਹ ਰਿਸ਼ਤਾ ਬਣ ਜੂਗਾ। ਰੱਬਾ, ਇਹੋ ਜਿਹੇ ਮੈਂ ਕਿਹੜੇ ਮਾੜੇ ਕਰਮ ਕੀਤੇ ਸੀ ਜਿਹੜਾ ਮੇਰੇ ਨਾਲ ਇਹ ਸਭ ਕੁਝ ਹੋ ਗਿਆ। ਮੈਂ ਤਾਂ ਕਦੇ ਕਿਸੇ ਦਾ ਮਾੜਾ ਵੀ ਨਹੀਂ ਸੋਚਿਆ। ਪਤਾ ਨਹੀਂ ਚੰਦਰਾ ਕਿੱਥੇ ਹੋਣਾ, ਕਿਉਂ ਮੈਨੂੰ ਛੱਡ ਕੇ ਜਾ ਵੜਿਆ, ਕੀ ਗੱਲਾਂ ਦਿਲ 'ਚ ਲੈ ਕੇ ਗਿਆ। ਬਸ ਮੈਂ ਤਾਂ ਕਿਸੇ ਕੋਲ ਢੁੱਡ ਫਰੋਲਣ ਜੋਗੀ ਵੀ ਨਹੀਂ। ਜੇ ਕਿਸੇ ਨੂੰ ਕਹਿਣੀ ਆ ਤਾਂ ਮੈਨੂੰ ਤਾਂ ਇਹੀ ਕਹਿ ਕੇ ਚੁੱਪ ਕਰਾ ਦਿੰਦੇ ਨੇ, ਸਬਰ ਕਰ ਲੈ। ਕਿਵੇਂ ਕਰਾਂ ਸਬਰ? ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹ ਇਸ ਦੁਨੀਆ ਤੇ ਹੈਗਾ ਵੀ ਆ ਜਾਂ ਨਹੀਂ। ਮੈਨੂੰ ਤਾਂ ਸੋਚ ਕੇ ਡਰ ਲੱਗਦਾ ਹੈ, ਜੇ ਕਿਤੇ ਉਹ, ਨਹੀਂ ਨਹੀਂ, ਕੀ ਕਰਾਂ ਰੱਬਾ, ਜੋ ਕੁਛ ਮੇਰੀ ਕਿਸਮਤ 'ਚ ਲਿਖਤਾ ਮੈਂ ਮਨਜ਼ੂਰ ਕਰ ਲਿਆ। ਬਸ ਅੱਗੇ ਮੇਰੇ 'ਚ ਹਿੰਮਤ ਨਹੀਂ ਹੈਗੀ, ਹੁਣ ਮੇਰੇ ਨਾਲ ਇਹ ਕੁਛ ਨਾ ਕਰੀਂ। ਮੈਂ ਬਸ ਆਪਦੀ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ।
ਗਗਨ।
ਹਾਂ ਕਾਲੇ।
ਆਏਂ ਜੀ ਕਿਉਂ ਬੈਠੀ ਆ?
ਬਸ ਉਹੀ।
ਨਾਲੇ ਰੋ ਕਾਹਤੋਂ ਰਹੀ ਆ ਤੂੰ?
ਨਹੀਂ।
ਉਹ ਲੈ, ਮੈਨੂੰ ਕਹਿੰਦੀ ਨਹੀਂ, ਅੱਖਾਂ 'ਚ ਦੇਖ ਲੈ ਤੇਰੇ ਹੰਝੂ ਨੇਗੇ।
ਨਹੀਂ ਨਹੀਂ, ਮੈਂ ਵੈਸੇ ਹੀ ਬੈਠੀ ਸੀ, ਬਾਹਰ ਦਿਲ ਨਹੀਂ ਸੀ ਲੱਗਦਾ ਮੇਰਾ।
ਉਹ ਗੱਲ ਦੱਸ ਮੈਨੂੰ ਕੀ ਆ? ਮੰਮੀ ਹੋਰਾਂ ਨੇ ਕੁਝ ਕਿਹਾ ਕਿ ਜੋਤ ਨੇ ਕੁਝ ਕਹਿਤਾ ਤੈਨੂੰ?
ਨਹੀਂ ਨਹੀਂ, ਉਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ। ਮੈਂ ਤਾਂ ਬਸ ਜੱਸ ਬਾਰੇ ਸੋਚ ਰਹੀ ਸੀ।
ਉਹ ਜੱਸ ਬਾਰੇ ਕੀ ਸੋਚਣਾ ਹੋਣਾ, ਇਹ ਦੱਸ।
ਸੋਚਣਾ ਕਿਉਂ ਨਹੀਂ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ। ਮੇਰੇ ਨਾਲ ਤਾਂ ਕੁਛ ਕੁ ਟਾਈਮ ਦਾ ਰਿਸ਼ਤਾ ਸੀ ਉਹਦਾ, ਤੁਹਾਡੇ ਨਾਲ ਤਾਂ ਇੰਨੇ ਟਾਈਮ ਦਾ ਸੀ, ਕਿਸੇ ਨਾਲ ਵੀ ਉਹਨੇ ਗੱਲ ਸ਼ੇਅਰ ਨਹੀਂ ਕੀਤੀ। ਇਹੋ ਜਿਹੀ ਕੀ ਗੱਲ ਸੀ ਜਿਹਦੇ ਕਰਕੇ ਉਹ ਘਰ ਛੱਡ ਕੇ ਜਾ ਵੜਿਆ? ਮੈਂ ਕਿਵੇਂ ਸਬਰ ਕਰਾਂ?
ਉਹ ਯਾਰ ਸਬਰ ਤਾਂ ਅਸੀਂ ਵੀ ਕਰੀ ਬੈਠੇ ਆਂਗੇ, ਸਬਰ ਤਾਂ ਕਰਨਾ ਹੀ ਪੈਣਾ ਗਾ। ਨਾਲੇ ਯਾਰ ਉਹਨੂੰ ਮੈਂ ਕਿਹੜਾ ਉਹਦਾ ਭਾਈ ਸਮਝਦਾ ਸੀ, ਮੈਂ ਤਾਂ ਉਹਨੂੰ ਇੱਕ ਵਧੀਆ ਉਹਦਾ ਦੋਸਤ ਵੀ ਸਮਝਦਾ ਸੀਗਾ।
ਇਹੀ ਗੱਲ ਤਾਂ ਹੈਗੀ ਆ ਕਾਲੇ, ਤੈਨੂੰ ਵੀ ਉਹਨੇ ਕੁਛ ਨਹੀਂ ਦੱਸਿਆ ਹੈਗਾ, ਕੋਈ ਗੱਲ ਤਾਂ ਹੋਣੀ।
ਉਹ ਗਗਨ, ਅਸੀਂ ਤਾਂ ਆਪ ਹੈਰਾਨ ਆਂਗੇ ਯਾਰ, ਪਤਾ ਨਹੀਂ ਕਿਹੜੀ ਗੱਲ ਸੀ ਜਿਹੜੀ ਦਿਲ 'ਚ ਹੀ ਲੈ ਗਿਆ ਆਪਣੇ।
ਪਰ ਕਾਲੇ, ਫਿਰ ਵੀ ਤੁਹਾਨੂੰ ਕੁਛ ਤਾਂ ਪਤਾ ਹੀ ਹੋਣਾ। ਚੱਲ ਮੰਮੀ ਤੇ ਜੋਤ ਦਾ ਤਾਂ ਮੰਨ ਲਿਆ, ਉਹਨਾਂ ਨਾਲ ਉਹ ਨਹੀਂ ਗੱਲ ਸ਼ੇਅਰ ਕਰ ਸਕਦਾ ਸੀ। ਕੋਈ ਕੁੜੀ ਕੜੀ ਦਾ ਚੱਕਰ ਹੋਵੇ, ਤੈਨੂੰ ਪਤਾ ਹੋਵੇ।
ਉਹ ਨਹੀਂ ਯਾਰ ਗਗਨ, ਆਹ ਕੁੜੀ ਕਾੜੀ ਵਾਲਾ ਚੱਕਰ ਤਾਂ ਕੋਈ ਨਹੀਂ ਹੈਗਾ ਸੀ। ਜੇ ਕੋਈ ਹੁੰਦਾ ਤਾਂ ਮੈਨੂੰ ਦੱਸ ਵੀ ਦਿੰਦਾ। ਨਾਲੇ ਉਹ ਤਾਂ ਇਹ ਕੰਮਾਂ ਤੋਂ ਬਹੁਤ ਦੂਰ ਰਹਿੰਦਾ ਸੀ।
ਕੀ ਕਹਿ ਸਕਦੀ ਹਾਂ, ਮੈਨੂੰ ਤਾਂ ਸਮਝ ਚੋਂ ਬਾਹਰ ਹੋ ਗਈ ਗੱਲ। ਪੁਲਿਸ ਵੀ ਉਹਦਾ ਪਤਾ ਨਹੀਂ ਲਾ ਸਕੀ ਕੁਛ।
ਉਹ ਚੱਲ ਗਗਨ, ਹੁਣ ਐਵੇਂ ਨਾ ਸੋਚ ਯਾਰ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ। ਤੂੰ ਯਾਰ ਇਹ ਸਭ ਕੁਝ ਭੁੱਲ ਕੇ ਨਾ ਇੱਕ ਯਾਰ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ। ਉਹ ਯਾਰ ਮੈਂ ਤੇਰੇ ਨਾਲ ਖੜਾਂਗਾ, ਠੀਕ ਆ ਨਾ? ਜੇ ਕੋਈ ਦੁੱਖ ਤਕਲੀਫ ਆਉਂਦੀ ਆ ਤਾਂ ਤੂੰ ਮੈਨੂੰ ਦੱਸ ਦਿਆ ਕਰ।
ਜੇ ਪਰਮਾਤਮਾ ਨੂੰ ਇਹ ਮਨਜ਼ੂਰ ਸੀ ਤਾਂ ਮੈਂ ਤੇਰੇ ਨਾਲ ਸਹਿਮਤ ਹਾਂ।
ਚੱਲ ਫਿਰ ਖੁਸ਼ ਹੋ ਕੇ ਦਿਖਾ ਹੁਣ, ਐਵੇਂ ਨਾ ਰੋਈ ਜਾਇਆ ਕਰ, ਠੀਕ ਆ?
ਰੋਟੀ ਬਣ ਗਈ ਭਾਬੀ।
ਹਾਂ, ਰੋਟੀ ਬਣ ਗਈ ਜੋਤ। ਐਂ ਕਰ, ਨਾਲ ਤਾਂ ਤੂੰ ਖਾ ਲਾ ਰੋਟੀ, ਮੰਮੀ ਨੂੰ ਮੈਂ ਫੜਾਤੀ ਸੀ, ਨਾਲੇ ਕਾਲੇ ਨੂੰ ਫੜਾ ਦੀ।
ਤੁਸੀਂ ਖਾ ਲਈ?
ਨਹੀਂ, ਮੈਨੂੰ ਹਜੇ ਭੁੱਖ ਨਹੀਂ ਹੈਗੀ ਗੀ।
ਤੁਸੀਂ ਨਾ ਆਪਣਾ ਬਿਲਕੁਲ ਧਿਆਨ ਨਹੀਂ ਰੱਖਦੇ ਭਾਬੀ।
ਉਹ ਪਤਾ ਕੀ ਹੈਗਾ, ਮੰਮੀ ਨੇ ਨਾ ਥੋੜਾ ਟਾਈਮ ਪਹਿਲਾਂ ਮੈਨੂੰ ਚਾਹ ਪਿਆਤੀ, ਮੇਰਾ ਹੁਣ ਜੀ ਜਾ ਨਹੀਂ ਕਰਦਾ, ਮੈਂ ਦੁਪਹਿਰੇ ਖਾ ਲੂੰਗੀ, ਕੋਈ ਗੱਲ ਨਹੀਂ।
ਚਲੋ ਵੀਰੇ ਨੂੰ ਮੈਂ ਰੋਟੀ ਦੇ ਆਉਣੀ ਆ, ਆਪਾਂ ਇਕੱਠੇ ਖਾ ਲਾਂਗੇ ਫਿਰ।
ਹਾਂ ਠੀਕ ਹੈ, ਮੈਂ ਨਾ ਦੁੱਧ ਨੂੰ ਉਬਾਲਾ ਦਵਾ ਦਾਂ। ਚੰਗਾ।
ਠੀਕ। ਆ ਲਓ ਵੀਰੇ, ਰੋਟੀ ਖਾ ਲਓ।
ਲਿਆ।
ਵੇ ਪੁੱਤ।
ਹਾਂ ਮਾਂ।
ਉਹ ਜੀਰੀ ਕਿਵੇਂ ਖੜੀ ਆ ਆਪਣੀ, ਬੇਤ ਤਾਂ ਨਹੀਂ ਹੈਗਾ?
ਜੀਰੀ ਤਾਂ ਵਧੀਆ ਖੜੀ ਹੈਗੀ ਮਾਂ, ਸਪਰੇਅ ਕਰਾਤੀ ਸੀ ਆਪਾਂ ਨੇ ਉਹਨੂੰ।
ਚੱਲ ਪੁੱਤ, ਇਹ ਤਾਂ ਤੂੰ ਵਧੀਆ ਕੀਤਾ, ਆਪ ਨਾ ਤੂੰ ਖਪਿਆ ਕਰ, ਕੱਲਾ ਜਾਣਾ ਹੁਣ ਕਿੱਧਰ ਕਿੱਧਰ ਹੋਵੇਂ।
ਉਹ ਹੋਰ ਮਾਂ, ਪਹਿਲਾਂ ਜਾਂ ਜੱਸ ਹੁੰਦਾ ਸੀ ਨਾਲ ਕਰਾ ਦਿੰਦਾ ਸੀ, ਹੁਣ ਤਾਂ ਇਕੱਲੇ ਨੂੰ ਕਰਨਾ ਪੈਂਦਾ, ਘਰ ਦਾ ਵੀ ਖੇਤ ਦਾ ਵੀ।
ਸਹੀ ਗੱਲ ਹੈ ਪੁੱਤ, ਸਾਰੀ ਜ਼ਿੰਮੇਵਾਰੀ ਨਾ ਘਰ ਦੀ ਤੇਰੇ ਗਲੀ ਪੈ ਗਈ।
ਉਹ ਕੋਈ ਨਾ ਮਾਂ, ਕੁਛ ਨਹੀਂ ਹੁੰਦਾ ਹੈਗਾ, ਇਹਦਾ ਆਪ ਹੀ ਚੱਲੀ ਜਾਂਦੀ ਹੈ ਜ਼ਿੰਮੇਵਾਰੀ।
ਆ ਕੁੜੀ ਦਾ ਵੀ ਨਾ ਦਿਮਾਗ ਪਤਾ ਨਹੀਂ ਸਾਰਾ ਦਿਨ ਕਿੱਥੇ ਰਹਿੰਦਾ। ਆ ਰੋਟੀ ਰੱਖ ਗਈ, ਪਾਣੀ ਰੱਖ ਕੇ ਨਹੀਂ ਗਈ ਹੈਗੀ। ਚੱਲ ਗਗਨ ਪੁੱਤ।
ਹਾਂ ਮੰਮੀ।
ਆ ਕਾਲੇ ਨੂੰ ਪਾਣੀ ਫੜਾ ਕੇ ਜਾਈ।
ਆਉਣੀ ਆ।
ਪਤਾ ਨਹੀਂ ਇਹਦਾ ਸਹੁਰੇ ਜਾ ਕੇ ਕੀ ਬਣੂਗਾ, ਕਿਹੋ ਜਿਹਾ ਦਿਮਾਗ ਹੈ।
ਤੂੰ ਸਮਝਾਇਆ ਨਹੀਂ ਮਾਂ ਇਹਨੂੰ?
ਬਥੇਰਾ ਸਮਝਾਉਣੀ ਆ ਪੁੱਤ, ਬਸ ਉਹੀ ਬਚਪਨਾ ਹੈ। ਗਗਨ, ਗਗਨ!
ਉਹ ਗਗਨ!
ਕੀ ਹੋਇਆ ਪੁੱਤ?
ਉਹ ਮਾਂ, ਠਾ ਇਹਨੂੰ।
ਗਗਨ ਪੁੱਤ, ਠੀਕ ਹੈ ਨਾ?
ਮੰਮੀ, ਭਾਬੀ ਨੂੰ ਕੀ ਹੋ ਗਿਆ?
ਕਾਲੇ ਪੁੱਤ, ਐ ਕਰ, ਇਹਨੂੰ ਡਾਕਟਰ ਦੇ ਲੈ ਕੇ ਜਾ। ਜੋਤ।
ਉਹ ਮਾਂ, ਇਹਨੂੰ ਪਾਣੀ ਪੂਣੀ ਜਾਂ ਪਿਆ ਦੋ ਪਹਿਲਾਂ, ਐਂ ਕਿਵੇਂ ਲੈ ਕੇ ਆਊਂ ਮੈਂ?
ਹਾਂ ਹਾਂ ਪੁੱਤ। ਜੋਤ, ਇਹਦੇ ਕੱਪੜੇ ਵੀ ਬਦਲ, ਰੇਤਾ ਲੱਗ ਗਿਆ ਥੱਲੇ ਡਿੱਗ ਕੇ।
ਆ ਜਾਓ ਭਾਬੀ, ਅੰਦਰ ਆ ਜਾਓ।
ਹੇ ਰੱਬਾ, ਆ ਕੀ ਹੋਇਆ? ਆ ਬਿੰਦਕ ਪਹਿਲਾਂ ਤਾਂ ਚੰਗੀ ਭਲੀ ਸੀ। ਇੱਕ ਤਾਂ ਨਾ ਇਹ ਕੁੜੀ ਜੀ ਆਪਦਾ ਧਿਆਨ ਨਹੀਂ ਰੱਖਦੀ। ਮੈਂ ਬਥੇਰਾ ਕਹਿੰਦੀ ਆ ਵੀ ਟਾਈਮ ਸਿਰ ਰੋਟੀ ਪਾਣੀ ਖਾ ਲਿਆ ਕਰ, ਨਹੀਂ ਸਾਰਾ ਦਿਨ ਕੰਮਾਂ ਨੂੰ ਚਿੰਬੜੀ ਰਹਿੰਦੀ ਐ। ਵੀ ਅਸੀਂ ਦੋ ਹੈਗੀਆਂ ਮਾਵਾਂ ਧੀਆਂ ਕਰਨ ਵਾਲੀਆਂ, ਹੋਰਾਂ ਨਹੀਂ ਗੌਰ ਕਰਦੀ ਹੈਗੀ। ਵੇ ਛੇਤੀ ਆ ਜਾਓ, ਵਗ ਜਾਓ ਡਾਕਟਰ ਦੇ।
ਲੈ, ਚਾਰ ਕੁ ਚੌਲੇ ਲੱਗੇ ਹੋਏ ਐ, ਨਾ ਤਾਂ ਇਹਨਾਂ ਦੀ ਦਾਲ ਬਣਦੀ ਹੈਗੀ, ਛੱਡ ਤੇ ਤਾਂ ਇਹ ਪੱਕ ਜਾਣਗੇ। ਇੱਕੋ ਬਹੂ ਨੂੰ ਕਦੋਂ ਦਾ ਲੈ ਕੇ ਗਿਆ ਹੋਇਆ, ਹਾਲੇ ਤੱਕ ਨਹੀਂ ਮੁੜਿਆ। ਇਹੋ ਜਿਹਾ ਕੀ ਹੋਏਗਾ, ਸੋਚ ਲੱਗੀ ਪਈ ਐ ਮੈਨੂੰ ਤਾਂ। ਫੋਨ ਲਾ ਕੇ ਦੇਖਿਆ, ਨਾ ਹੀ ਫੋਨ ਚੱਕਿਆ ਹੈਗਾ ਮੁੰਡੇ ਨੇ। ਰੱਬਾ ਖੈਰ ਹੀ ਹੋਵੇ, ਡਰ ਬਹੁਤ ਲੱਗਦਾ। ਅੱਜ ਕੱਲ ਪਤਾ ਹੀ ਨਹੀਂ ਲੱਗਦਾ ਕਿੱਧਰੋਂ ਕਿਹੜੀ ਬਿਮਾਰੀ ਨਿਕਲ ਆਉਂਦੀ ਹੈ।
ਮਾਂ, ਤੂੰ ਇੱਧਰ ਕੀ ਕਰੀ ਜਾਂਦੀ ਆ?
ਮੈਂ ਪਤਾ, ਮੈਂ ਦਾਲ ਜੀ ਦੇਖਦੀ ਸੀ। ਮੇਰੇ ਤਾਂ ਛੱਡ, ਤੂੰ ਐਂ ਦੱਸ ਬਹੂ ਕਿਵੇਂ ਹੈ?
ਉਹ ਬਹੂ ਠੀਕ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ ਇਹਦਾ।
ਕੀ ਦੱਸਿਆ ਡਾਕਟਰ ਨੇ?
ਉਹ ਸਗੋਂ ਖੁਸ਼ੀ ਵਾਲੀ ਗੱਲ ਆ ਗਈ।
ਖੁਸ਼ੀ ਵਾਲੀ?
ਓਏ ਹੋਰ, ਤੂੰ ਦਾਦੀ ਬਣਨ ਵਾਲੀ ਆ।
ਸੱਚੀ ਪੁੱਤ?
ਓਏ ਹੋਰ ਲੈ।
ਹਾਏ ਹਾਏ, ਮੈਂ ਤਾਂ ਨਾ ਸੱਚੀ ਉਰੇ ਸੋਚ ਕਰ ਕਰਕੇ ਮਰੀ ਜਾਂਦੀ ਸੀ। ਮਹਾ ਪਤਾ ਨਹੀਂ ਹਜਾ ਕੀ ਹੋਇਆ ਮੇਰੀ ਨੂੰਹ ਰਾਣੀ ਨੂੰ।
ਉਹ ਤੂੰ ਉਹ ਤਾਂ ਮੈਂ ਉਹੀ ਸੋਚ ਕਰੀ ਜਾਂਦੀ ਰਹਿਣੀ ਆ। ਤੇਰੀ ਨੂੰਹ ਬਿਲਕੁਲ ਠੀਕ ਆ ਗਈ। ਡਾਕਟਰ ਨੇ ਕਿਹਾ, ਕਹਿੰਦਾ ਭਾਈ ਇਹਦਾ ਹੁਣ ਧਿਆਨ ਰੱਖਿਆ ਕਰੋ।
ਸੋਚ ਤਾਂ ਹੁੰਦੀ ਹੈ ਪੁੱਤ। ਲੈ, ਮੈਂ ਰੱਬ ਨੇ ਆਪਣੀ ਸੁਣ ਲਈ, ਘਰ ਦੇ ਵਿੱਚ ਹੁਣ ਖੁਸ਼ੀ ਆਉਣ ਵਾਲੀ ਹੈ।
ਓਏ ਹਾਂ,
ਪੁੱਤ, ਅਸੀਂ ਤਾਂ ਫੁੱਲ ਧਿਆਨ ਰੱਖਾਂਗੇ, ਹੁਣ ਤੇਰੀ ਜ਼ਿੰਮੇਵਾਰੀ ਦੁੱਗਣੀ ਵੱਧ ਗਈ ਹੈ, ਤੂੰ ਵੀ ਵੱਧ ਤੋਂ ਵੱਧ ਧਿਆਨ ਰੱਖੀ ਗਗਨ ਦਾ।
ਉਹ ਕੋਈ ਨਾ ਮਾਂ, ਮੈਂ ਤਾਂ ਧਿਆਨ ਰੱਖਣ ਨੂੰ ਆ ਉਹਦਾ।
ਪੁੱਤ, ਉਹ ਨਾ ਗੱਲ ਮੰਨਦੀ ਨਹੀਂ ਹੈਗੀ, ਆਪਦੀ ਅੜੀ ਕਰਦੀ ਹੈ ਮੜੀ ਜੀ, ਕਦੇ ਘੂਰ ਨਾਲ ਤੇ ਕਦੇ ਪਿਆਰ ਨਾਲ, ਦਬਕਾ ਕੇ ਰੱਖੀ ਮੜਾ ਜਾ।
ਉਹ ਕੋਈ ਨਾ ਮਾਂ, ਆਪੀ ਗੱਲ ਮੰਨਣ ਲੱਗ ਜੂਗੀ ਤੇਰੀ। ਨਾਲ ਕਿਹੜੀ ਗੱਲ ਨਹੀਂ ਉਹਨੇ ਮੰਨੀ ਗੀ, ਸਾਰੀਆਂ ਤਾਂ ਗੱਲਾਂ ਮੰਨਦੀ ਆ। ਇਹ ਨੂੰਹ ਸੱਸ ਵਾਲੀ ਕਹਿੰਦੇ ਮਾੜੀ ਮੋਟੀ ਲੜਾਈ ਹੁੰਦੀ ਆ, ਉਹ ਤਾਂ ਹੁੰਦੀ ਹੀ ਰਹਿੰਦੀ ਆ।
ਲੜਾਈ ਨਹੀਂ ਪੁੱਤ, ਇਹ ਵੱਧ ਜਿੱਦ ਕਰਦੀ ਹੈ, ਹਰ ਇੱਕ ਗੱਲ ਦੀ ਅੜੀ ਕਰ ਲੈਂਦੀ ਹੈਗੀ। ਨਾ ਐ ਨਹੀਂ ਨਾ ਕੰਮ ਮੈਂ ਕਰੂੰਗੀ ਮੰਮੀ ਤੁਸੀਂ ਬਹਿ ਜਾਓ ਫਲਾਨਾ ਧਮਕਾ, ਇਹ ਐਂ ਕਰਦੀ ਹੈਗੀ, ਮੰਨਦੀ ਨਹੀਂ ਹੈਗੀ ਗੱਲ ਨੂੰ।
ਜਾ ਤੂੰ ਹੁਣ ਉਰੇ ਖੜੀ ਕੀ ਕਰਦੀ ਹੈਗੀ? ਅੱਜ ਦੀ ਦਾਲ ਤੋੜਨੀ ਆ ਤੋੜ ਲਾ, ਉਹ ਜਾ ਜਾ ਕੇ ਉਹਨਾਂ ਕੋਲੇ ਵਗ ਜਾ, ਠੀਕ ਆ ਨਾ?
ਹਾਂ, ਮੈਂ ਜਾਣੀ ਆ ਪੁੱਤ ਉਹਦੇ ਕੋਲ ਤਾਂ। ਤੇ ਜੋਤ ਅੰਦਰ ਹੀ ਹੈ?
ਜੋ ਤਾਂ ਅੰਦਰ ਹੀ ਆ, ਉਹਦੇ ਕੋਲ ਹੀ ਬਿਠਾ ਕੇ ਆਇਆ। ਉਹਦਾ ਧਿਆਨ ਰੱਖਿਆ ਕਰੋ ਹੁਣ, ਐ ਸਾਰਾ ਦਿਨ ਮੈਂ ਵੀ ਨਹੀਂ ਘਰੇ ਖੜਦਾ ਹੈਗਾ।
ਕੋਈ ਨਾ ਪੁੱਤ, ਇਹ ਤਾਂ ਵਧੀਆ ਹੈ, ਰੱਬ ਨੇ ਆਪਣੀ ਸੁਣ ਲਈ, ਨਹੀਂ ਦਵਾਈਆਂ ਬੂਟੀਆਂ ਤੇ ਤੈਨੂੰ ਪਤਾ ਹੀ ਹੈ, ਹੈਨਾ।
ਹਾਂ ਚੱਲ ਆ ਜਾ ਚੰਗਾ, ਮੈਂ ਵੀ ਰੋਟੀ ਖਾਣਾ, ਮੇਰੇ ਤਾਂ ਰੋਟੀ ਵੀ ਵਿਚਾਲੀ ਰਹੀ ਉਦੋਂ।
ਆ ਜਾ ਪੁੱਤ। ਰੋਟੀ ਕੀ, ਮੈਂ ਤਾਂ ਐ ਕਹਿੰਦੀ ਹਾਂ ਡੱਬਾ ਫੜ ਲਿਆ।
ਭਾਬੀ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਕਿ ਤੁਸੀਂ ਨਾ ਕਰਿਆ ਕਰੋ ਕੰਮ, ਮੈਂ ਆਪੇ ਕਰ ਲਿਆ ਕਰੂੰਗੀ।
ਨਹੀਂ ਨਹੀਂ, ਝਾੜੂ ਦਾ ਕੀ ਆ, ਮੈਂ ਮਾਰ ਦਿੰਨੀ ਹੈਗੀ। ਨਾਲ ਤੂੰ ਬਹੁਤ ਕੰਮ ਕਰ ਲਏ, ਮੈਂ ਹੁਣ ਆਪੇ ਕਰ ਲੂੰਗੀ, ਮੇਰੀ ਸਿਹਤ ਠੀਕ ਹੈ।
ਗਰਮੀ ਦੇਖ ਲਓ ਕਿੰਨੀ ਹੋਈ ਪਈ ਹੈਗੀ ਤੇ ਤੁਸੀਂ ਇੱਥੇ ਧੁੱਪੇ ਝਾੜੂ ਲਾਗੇ ਕੱਢਣ।
ਕੋਈ ਨਾ, ਭੈੜਾ ਜਿਹਾ ਲੱਗਦਾ ਸੀ ਬਾਹਲਾ ਗਾਹ ਜਿਹਾ ਪਿਆ ਪਿਆ ਸੀ।
ਕੋਈ ਨਹੀਂ, ਮੈਂ ਝਾੜੂ ਕੱਢ ਦਿੰਦੀ ਹਾਂ, ਤੁਸੀਂ ਅੰਦਰ ਜਾ ਕੇ ਪੈ ਜਾਓ ਭਾਬੀ, ਰੈਸਟ ਕਰ ਲਓ।
ਨਹੀਂ ਨਹੀਂ ਜੋਤ, ਹੁਣ ਮੈਂ ਸੱਚੀ ਠੀਕ ਆਂਗੀ।
ਉਹ ਗਗਨ, ਤੈਨੂੰ ਕਿੰਨੀ ਵਾਰ ਕਿਹਾ ਵੀ ਕੰਮ ਨਾ ਕਰਿਆ ਕਰ, ਆ ਜੋਤ ਕਰ ਲਿਆ ਕਰੂਗੀ।
ਵੀਰੇ, ਮੈਂ ਤਾਂ ਇੰਨਾ ਸਮਝਾਉਣੀ ਆ ਭਾਬੀ ਨੂੰ ਕਿ ਮੈਂ ਆਪੇ ਕਰ ਲਿਆ ਕਰੂ ਕੰਮ, ਭਾਬੀ ਮੰਨਦੀ ਹੋ ਨਹੀਂ, ਪਤਾ ਨਹੀਂ ਕਿਉਂ।
ਉਹ ਡਾਕਟਰ ਨੇ ਤੈਨੂੰ ਕੀ ਕਿਹਾ ਸੀਗਾ ਵੀ ਭਾਈ ਤੈਂ ਹੁਣ ਆਰਾਮ ਕਰਨ ਵਾਲਾ ਵੱਧ ਤੋਂ ਵੱਧ, ਪਰ ਤੂੰ ਆਰਾਮ ਕਿੱਥੇ ਕਰਦੀ ਆ? ਤੂੰ ਤਾਂ ਬੈਠਦੇ ਨਹੀਂ।
ਮੈਂ ਠੀਕ ਨਹੀਂ, ਮੈਂ ਹੁਣ ਠੀਕ ਹਾਂ ਕਾਲੇ।
ਉਹ ਯਾਰ ਕੱਲ ਤੂੰ ਚੱਕਰ ਖਾ ਕੇ ਡਿੱਗ ਗਈ ਸੀ ਪਹਿਲਾਂ।
ਚੱਲ ਤੂੰ ਝਾੜੂ ਲਾ ਲਾ, ਮੈਂ ਨਾ ਸਬਜ਼ੀ ਕੱਟ ਲੈਣੀ ਆ, ਠੀਕ ਆ?
ਸਬਜ਼ੀ ਮੰਮੀ ਨੇ ਕੱਟ ਲਈ, ਉਹਨਾਂ ਨੇ ਬਣਾ ਲੈਣੀ ਆ, ਅਸੀਂ ਕੰਮ ਕਰ ਲਾਂਗੇ, ਤੁਸੀਂ ਪੈ ਜਾਓ ਜਾ ਕੇ। ਭਾਬੀ।
ਘਰ 'ਚ ਕੰਮ ਕਰਨ ਨੂੰ ਹੈਗੀਆਂ ਨੇ ਜਦੋਂ, ਤੈਨੂੰ ਕੀ ਲੋੜ ਆ ਕੰਮ ਕਰਨ ਦੀ? ਲੈ ਮੈਨੂੰ ਕੋਈ ਦੱਸ ਪਾਵੇ ਬੈੱਡ ਤੇ, ਮੈਂ ਤਾਂ ਸਾਰਾ ਦਿਨ ਪਿਆ ਰਹਾ।
ਪੈਣਾ ਵੀ ਬਹੁਤ ਔਖਾ, ਤੇਥੋਂ ਪਿਆ ਨਹੀਂ ਜਾਣਾ ਹੈਗਾ।
ਜਾਂ ਐਂ ਕਰ, ਤੂੰ ਆਰਾਮ ਕਰ ਲੈ, ਮੈਂ ਤੇਰੇ ਵਾਸਤੇ ਕੁਝ ਖਾਣ ਪੀਣ ਨੂੰ ਲੈ ਕੇ ਆਉਣਾ। ਜੋ ਤੈਂ ਤਾਂ ਨਹੀਂ ਖਾਣਾ ਕੁਝ?
ਨਾ ਵੀਰੇ, ਬਸ ਭਾਬੀ ਨੂੰ ਲਿਆ ਦਿਓ ਕੋਈ ਫਲ ਫਰੂਟ, ਖਾਂਦੇ ਹੀ ਨਹੀਂ ਕੁਛ ਇਹ ਤਾਂ ਚੱਜ ਨਾਲ।
ਕੋਈ ਨਾ, ਨਾਲੇ ਇਹਨੂੰ ਲਿਆ ਦੂੰ, ਨਾਲੇ ਤੈਨੂੰ ਲਿਆ ਦੂੰਗਾ। ਚੱਲ ਠੀਕ ਆ, ਮੈਂ ਜਾ ਕੇ ਆਉਣਾ, ਚੰਗਾ?
ਠੀਕ ਹੈ। ਠੀਕ ਹੈ।
ਤੂੰ ਆਰਾਮ ਕਰ ਲਈ ਹੁਣ, ਕਿਤੇ ਫੇਰ ਕੰਮ ਕਰੀ ਜਾਵੇਂ।
ਭਾਬੀ, ਪੈ ਜਾਇਓ ਜਾ ਕੇ ਅੰਦਰ।
ਠੀਕ ਹੈ। ਹਾਂ ਹਾਂ।
ਮੰਮੀ, ਚਾਹ ਪੀਓਗੇ? ਮੰਮੀ, ਕੀ ਹੋ ਗਿਆ? ਇੰਨੇ ਉਦਾਸ ਕਿਉਂ ਹੋ ਰਹੇ ਹੋ ਤੁਸੀਂ?
ਕੁਛ ਨਹੀਂ ਪੁੱਤ, ਬਸ ਮੈਨੂੰ ਨਾ ਤੇਰੇ ਵੱਡੇ ਵੀਰੇ ਜੱਸ ਦੀ ਯਾਦ ਆ ਗਈ। ਚੰਦਰੇ ਨੂੰ 3 ਸਾਲ ਹੋ ਗਏ ਘਰੋਂ ਗਏ ਨੂੰ, ਮੁੜ ਕੇ ਵਾਪਸ ਹੀ ਨਹੀਂ ਆਇਆ। ਇਹੋ ਜਿਹਾ ਕਿੱਥੇ ਗਿਆ? ਜੋਤ ਪੁੱਤ, ਜੇ ਅੱਜ ਮੇਰਾ ਪੁੱਤ ਹੁੰਦਾ ਨਾ, ਉਹ ਤੋਂ ਚਾਅ ਨਾ ਚੱਕਿਆ ਜਾਣਾ ਸੀ।
ਮੰਮੀ, ਹੁਣ ਕਰੀਏ ਵੀ ਕੀ? ਪਤਾ ਨਹੀਂ ਪਿਛਲੇ ਜਨਮ 'ਚ ਕਿਹੜੇ ਪਾਪ ਕੀਤੇ ਨੇ ਆਪਾਂ, ਪਰ ਆਪਣੇ ਨਾਲੋਂ ਤਾਂ ਮਾੜੀ ਕਿਸਮਤ ਉਹ ਵਿਚਾਰੀ ਦੀ ਆ। ਕੋਈ ਨਾ ਮੰਮੀ, ਤੁਸੀਂ ਐਵੇਂ ਹੌਸਲਾ ਨਾ ਛੱਡੋ। ਮਸਾਂ ਤਾਂ ਆਪਣੇ ਘਰੇ ਖੁਸ਼ੀਆਂ ਆਈਆਂ ਨੇਗੀਆਂ, ਜੇ ਤੁਸੀਂ ਉਹ ਐਂ ਕਰਨ ਲੱਗ ਗਏ ਫਿਰ ਸਾਡਾ ਕੀ ਬਣੂਗਾ?
ਹਾਂ ਪੁੱਤ, ਖੁਸ਼ੀ ਆਪਦੀ ਥਾਂ ਤੇ, ਪਰ ਮੇਰਾ ਪੁੱਤ ਆਪਦੀ ਥਾਂ ਤੇ। ਇਹਦੇ ਕਣੀ ਵੀ ਮੈਂ ਬਹੁਤ ਸੋਚਦੀ ਹਾਂ ਵੀ ਲਾਵਾਂ ਤਾਂ ਇਹਨੇ ਉਹਦੇ ਨਾਲ ਲਈਆਂ ਸੀਆਂ, ਇਹਦੇ ਮਾਪਿਆਂ ਨੇ ਤਾਂ ਉਹਨੂੰ ਚੁਣਿਆ ਸੀ ਨਾ ਜੱਸ ਨੂੰ, ਕਾਲੇ ਨੂੰ ਤਾਂ ਨਹੀਂ ਦੇਖਿਆ ਸੀਗਾ। ਕਿਸਮਤ ਦੇਖ ਵਿਚਾਰੀ ਦੀ, ਕਿੱਥੋਂ ਕਿੱਥੇ ਲੈ ਕੇ ਆ ਗਈ।
ਮੰਮੀ, ਪਹਿਲਾਂ ਜਦੋਂ ਵੱਡੇ ਵੀਰੇ ਨੇ ਘਰੇ ਆਉਣਾ ਨਾ, ਮੈਂ ਵੀਰੇ ਨੂੰ ਫੋਨ ਕਰਕੇ ਕਦੇ ਕੁਛ ਮੰਗਵਾਉਣਾ, ਕਦੇ ਕੁਛ। ਮੈਨੂੰ ਤਾਂ ਨਾ ਵੀਰੇ ਦੀਆਂ ਉਹੀ ਗੱਲਾਂ ਬਾਰ-ਬਾਰ ਯਾਦ ਆਉਂਦੀਆਂ ਨੇ।
ਪੁੱਤ, ਸੱਚ ਪੁੱਛੇ ਨਾ, ਮੈਨੂੰ ਵੀ ਬਹੁਤ ਭੁਲੇਖੇ ਪੈਂਦੇ ਆ। ਐ ਲੱਗਦਾ ਵੀ ਹੁਣ ਵੀ ਆਇਆ ਮੇਰਾ ਪੁੱਤ, ਹੁਣ ਵੀ ਆਇਆ, ਆ ਕੇ ਮੈਨੂੰ ਕਦੋਂ ਮਾਂ ਕਹੇ। ਮੇਰਾ ਪੁੱਤ ਕਦੇ ਬਿੰਦ ਬਾਹਰ ਨਹੀਂ ਗਿਆ ਸੀ, ਜੇ ਕਦੇ ਜਾਂਦਾ ਵੀ ਤਾਂ ਮੈਨੂੰ ਪੁੱਛਦਾ ਪਹਿਲਾਂ ਵੀ ਮਾਂ, ਮੈਂ ਫਲਾਨੇ ਕੰਮ ਜਾਣਾ ਹੈ, ਮੈਂ ਵਗ ਜਾ। ਪਰ ਹੁਣ ਦੇਖ ਲੈ, ਪਤਾ ਨਹੀਂ ਉਹਨੂੰ ਕਿਵੇਂ ਸਰ ਗਿਆ ਘਰ ਤੋਂ ਬਿਨਾਂ।
ਪਹਿਲਾਂ ਤਾਂ ਜਦੋਂ ਤੱਕ ਮੈਂ ਵੀਰੇ ਦੇ ਰੱਖੜੀ ਨਾ ਨਾ ਬੰਨ੍ਹਦੀ, ਉਹਨੇ ਮੇਰੇ ਨਾਲ ਲੜੀ ਜਾਣਾ ਕਿ ਪਹਿਲਾਂ ਮੇਰੇ ਰੱਖੜੀ ਬੰਨ੍ਹ। ਹੁਣ 3 ਸਾਲ ਹੋ ਗਏ, ਹੁਣ ਉਹਨੂੰ ਭੈਣ ਦੀ ਬਿਲਕੁਲ ਯਾਦ ਨਹੀਂ ਆਈ।
ਹੁਣ ਕਿਹਨੂੰ ਦੋਸ਼ ਦਈਏ ਪੁੱਤ?
ਕੀ ਕਰੀਏ? ਕਿੱਥੋਂ ਲੱਭ ਕੇ ਲੈ ਕੇ ਆਵਾਂ ਮੈਂ ਆਪਦੇ ਪੁੱਤ ਨੂੰ?
ਮੰਮੀ, ਤੁਸੀਂ ਹੌਸਲਾ ਨਾ ਛੱਡੋ। ਜੇ ਕਿਤੇ ਭਾਬੀ ਨੇ ਆਪਾਂ ਨੂੰ ਰੋਂਦਿਆਂ ਦੇਖ ਲਿਆ, ਭਾਬੀ ਨੂੰ ਕੌਣ ਸੰਭੂਗਾ?
ਸਹੀ ਗੱਲ ਹੈ ਪੁੱਤ, ਇਸ ਹਾਲਤ ਦੇ ਵਿੱਚ ਨਾ ਉਹਦਾ ਤਾਂ ਧਿਆਨ ਰੱਖਣਾ ਵੱਧ ਬਣਦਾ ਹੈ। ਫਿਰ ਵੀ ਮੈਂ ਵੀ ਇੱਕ ਮਾਂ, ਚੰਦਰੇ ਨੂੰ ਜਨਮ ਦਿੱਤਾ ਸੀਗਾ, ਪਾਲਿਆ ਪਲੋਸਿਆ, ਏਡਾ ਵੱਡਾ ਕੀਤਾ, ਮੈਨੂੰ ਕਿਹੜਾ ਪਤਾ ਸੀ ਉਹ ਆਪਾਂ ਨੂੰ ਐ ਧੋਖਾ ਦੇ ਜੂਗਾ।
ਮੰਮੀ, ਆਪਣੇ ਕਿਹੜਾ ਵੱਸ ਦੀ ਗੱਲ ਆ ਗਈ? ਆਪਾਂ ਤਾਂ ਸਾਰਾ ਜ਼ੋਰ ਲਾ ਕੇ ਦੇਖ ਲਿਆ, ਪੁਲਿਸ ਵਾਲਿਆਂ ਤੋਂ ਵੀ ਨਹੀਂ ਲੱਭਿਆ ਗਿਆ। ਹੁਣ ਆਪਾਂ ਕਰੀਏ ਵੀ ਕੀ?
ਇੱਕ ਵਾਰੀ ਸਬਰ ਤਾਂ ਆ ਜਾਂਦਾ, ਜੇ ਪਤਾ ਲੱਗ ਜੇ ਵੀ ਮੇਰਾ ਪੁੱਤ ਕਿੱਥੇ ਹੈ। ਕੀ ਕਰਾਂ, ਮਾਂ ਦੀ ਮਮਤਾ ਹੈ ਨਾ, ਜੈ ਖਾਣੇ ਦਾ ਇਹ ਢਿੱਡ ਭਰਦਾ ਹੀ ਨਹੀਂ ਹੈਗਾ। ਐ ਹੁੰਦਾ ਵੀ ਮੇਰੇ ਪੁੱਤ ਦਾ ਕਿਸੇ ਪਾਸੋਂ ਸੁਨੇਹਾ ਆ ਜੇ ਵੀ ਭਾਈ ਤੇਰਾ ਮੁੰਡਾ ਸਹੀ ਸਲਾਮਤ ਫਲਾਨੀ ਜਗ੍ਹਾ ਤੇ ਹੈ।
ਕੀ ਕਰੀਏ ਮੰਮੀ, ਦਿਲ ਤਾਂ ਮੇਰਾ ਵੀ ਬਹੁਤ ਕਰਦਾ ਵੀਰੇ ਨੂੰ ਦੇਖਣ ਨੂੰ, ਪਰ ਕਿਤੇ ਵੀ ਜ਼ੋਰ ਨਹੀਂ ਚੱਲ ਰਿਹਾ। ਬਸ ਕਰੋ ਮੰਮੀ, ਤੁਸੀਂ ਰੋਵੋ ਨਾ। ਮੰਮੀ, ਮੈਨੂੰ ਲੱਗਦਾ ਭਾਬੀ ਆ ਰਹੇ ਨੇ, ਤੁਸੀਂ ਆਪਣਾ ਮੂੰਹ ਸਾਫ਼।
ਪੁੱਤ, ਉਹਦੇ ਕੋਲ ਨਾ ਕੋਈ ਵੀ ਗੱਲ ਛੇੜੀ। ਉਹ ਤਾਂ ਨਾ ਬਸ ਜਿੰਨੀ ਵੀ ਖੁਸ਼ ਰਹੀ ਓਨੀ ਘੱਟ ਹੈ।
ਹਾਂ ਮੰਮੀ, ਮੈਂ ਤਾਂ ਭਾਬੀ ਕੋਲੇ ਕਦੇ ਵੀਰੇ ਦੀ ਗੱਲ ਨਹੀਂ ਛੇੜੀ। ਜੇ ਮੇਰੇ ਨਾਲ ਕੋਈ ਗੱਲ ਕਰਦੀ ਵੀ ਹੈ ਨਾ ਭਾਬੀ, ਮੈਂ ਗੱਲ ਟਾਲ ਕੇ ਕੋਈ ਹੋਰ ਗੱਲ ਛੇੜ ਲੈਂਦੀ ਹਾਂ।
ਐ ਤਾਂ ਮੇਰੀ ਧੀ ਸਿਆਣੀ ਐ। ਨਾਲੇ ਜੇ ਕਾਲਾ ਸੈਰ ਸੂਰ ਗਿਆ ਨਾ, ਉਹਨੂੰ ਕਹਿ ਦੀ ਫਲ ਫਰੂਟ ਲਿਆਊਗਾ।
ਆ ਹੁਣੇ ਗਿਆ ਸੀ ਮੰਮੀ ਵੀਰਾ, ਮੈਂ ਭੇਜਿਆ ਗਾ, ਮੈਂ ਭਾਬੀ ਨੂੰ ਫਰੂਟ ਲਿਆ ਦੇ, ਰੋਟੀ ਤਾਂ ਚੱਜ ਨਾਲ।
ਚਲ ਠੀਕ ਹੈ ਪੁੱਤ।
ਚਲੋ ਮੰਮੀ, ਮੈਂ ਸਬਜ਼ੀ ਬਣਾਉਣੀ ਹੈਗੀ, ਤੁਸੀਂ ਉਹੀ ਨਾ ਮਨ ਹੌਲਾ ਕਰੀ ਜਾਇਓ।
ਬਣਾ ਲੈ। ਨਾ ਪੁੱਤ, ਬਸ ਰੋਇਆ ਮੂੰਹ ਧੋਇਆ, ਉਹਨੇ ਕਿਹੜਾ ਚੰਦਰੇ ਨੇ ਆ ਕੇ ਦੇਖਣਾ ਹੈਗਾ ਵੀ ਪਿੱਛੇ ਕੀ ਹਾਲ ਹੋ ਗਿਆ।
ਕਾਲੇ, ਤੂੰ ਇੱਥੇ ਖੜਾ, ਮੈਂ ਤੈਨੂੰ ਸਾਰੇ ਘਰ ਚ ਲੱਭ ਆਈ ਆ।
ਹਾਂ ਦੱਸ, ਕੀ ਕੰਮ ਸੀ?
ਕੰਮ ਤਾਂ ਇਹ ਸੀ, ਇੱਕ ਤਾਂ ਨਾ ਪਰਚੀ ਬਣਾਈ ਪਈ ਆ, ਥੋੜਾ ਜਿਹਾ ਸਮਾਨ ਲੈ ਕੇ ਆਉਣਾ ਗਾ, ਉਹ ਮਾਰਕੀਟ ਚੋਂ ਲਿਆ ਦੇ, ਚਾਹੇ ਜੋਤ ਨੂੰ ਨਾਲ ਲੈ ਜੀਂ ਤੂੰ।
ਉਹ ਜੋਤ ਕੀ ਕਰੂਗੀ ਉੱਥੇ? ਮੈਂ ਇਕੱਲੇ ਹੀ ਲਿਆਉਂਗਾ ਸਮਾਨ।
ਚੱਲ ਕੱਲਾ ਲਿਆਈ, ਨਾਲੇ ਮੰਮੀ ਦੀ ਪਰਚੀ ਲੈ ਜੀ, ਉਹ ਦਵਾਈ ਖਤਮ ਹੋਣ ਵਾਲੀ ਆ ਬੀਪੀ ਦੀ।
ਉਹਦਾ ਮੈਨੂੰ ਪਤਾ ਗੋਲੀਆਂ ਕਿਹੜੀਆਂ ਲੈਂਦੀ ਆ ਉਹ ਗੋਲੀਆਂ ਲੈ ਕੇ ਆ ਜਾਊਗੀ।
ਹਾਂ, ਉਹ ਲਿਆ ਦਿਓ। ਤੇ ਨਾ ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਗੱਲ ਕਰਨੀ ਆ? ਕੀ ਗੱਲ ਕਰਨੀ ਆ?
ਹਾਂ, ਚਾਚੀ ਦਾ ਨਾ ਫੋਨ ਆਇਆ ਸੀ।
ਉਹ ਕਿਹੜੀ ਚਾਚੀ?
ਯਾਰ, ਤੈਨੂੰ ਪਤਾ ਹੀ ਆ ਚਾਚੀ ਕਿਹੜੀ। ਉਹ ਇਹ ਕਹਿੰਦੀ ਸੀ ਕਿ ਤੇਰੀ ਇੱਦਾਂ ਦੀ ਹਾਲਤ ਆ, ਤੈਨੂੰ ਆ ਕੇ ਨਾ ਤੇਰਾ ਚਾਚਾ ਲੈ ਜਾਂਦਾ, ਤੂੰ ਹਫਤਾ ਇੱਥੇ ਲਾ ਜੀ। ਕਿ ਮੈਂ ਜਾ ਆਵਾਂ?
ਉਹ ਤੇਰਾ ਦਿਮਾਗ ਠੀਕ ਆ ਗਗਨ?
ਅੱਜ ਉਹਨਾਂ ਨੂੰ ਤੇਰਾ ਚੇਤਾ ਆ ਗਿਆ, ਪਹਿਲਾਂ ਕਦੇ ਯਾਦ ਨਹੀਂ ਕਰੀ ਹੈਗੀ। ਕਿੰਨਾ ਕੁਝ ਆਪਣੇ ਘਰੇ ਹੋ ਗਿਆ, ਕਦੇ ਆਏ ਨੇ? ਉਦੋਂ ਤਾਂ ਫੋਨ ਵੀ ਕਰਿਆ ਸੀਗਾ ਜਦੋਂ ਘਰਦਿਆਂ ਨੇ ਤੈਨੂੰ ਮੇਰੇ ਲੜ ਲਾਇਆ ਸੀਗਾ, ਉਦੋਂ ਆਏ ਸੀਗੇ ਉਹ? ਦੱਸ।
ਨਹੀਂ, ਪਰ ਮੈਂ ਤਾਂ ਤੈਨੂੰ ਸਿਰਫ ਪੁੱਛਿਆ ਕਾਲੇ।
ਉਹ ਯਾਰ ਤਾਂ ਕਿਤੇ ਨਹੀਂ ਜਾਣਾ ਹੈਗਾ, ਠੀਕ ਆ ਨਾ?
ਫੋਨ ਆਇਆ ਸੀ।
ਅਸੀਂ ਆਪ ਹੀ ਸਾਂਭ ਲਾਂਗੇ। ਪਹਿਲਾਂ ਕਿਹੜਾ ਤੈਨੂੰ ਹੁਣ ਤੱਕ ਸਾਂਭਿਆ ਨਹੀਂਗਾ? ਨਾਲੇ ਤੇਰਾ ਮੈਨੂੰ ਪਤਾ ਉਹ ਕਿੰਨਾ ਕੁ ਕਰਦੇ ਨੇ। ਆ ਬਸ ਤੈਨੂੰ ਉੱਪਰਲੇ ਮਨੋਂ ਹੀ ਕਹਿਤਾ ਵੀ ਆ ਕੇ ਲੈ ਜਾਣੇ ਅਸੀਂ।
ਕੋਈ ਗੱਲ ਨਹੀਂ, ਜੇ ਤੈਨੂੰ ਨਹੀਂ ਪਸੰਦ ਤਾਂ ਮੈਂ ਨਹੀਂ ਜਾਂਦੀ। ਇਹਦੇ 'ਚ ਇੰਨਾ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ? ਮੈਂ ਤਾਂ ਸਿਰਫ ਤੈਨੂੰ ਪੁੱਛਿਆ ਹੀ ਆ।
ਉਹ ਗੁੱਸਾ ਤੇਰੇ ਨਾਲ ਨਹੀਂ ਹੈਗਾ, ਗੁੱਸਾ ਤਾਂ ਉਹਨਾਂ ਤੇ ਹੈਗਾ। ਅੱਜ ਤਾਂ ਉਹਨਾਂ ਨੇ ਚੱਕ ਕੇ ਮੂੰਹ ਫੋਨ ਕਰ ਲਿਆ, ਪਹਿਲਾਂ ਕਦੇ ਪੁੱਛੇਗਾ ਵੀ ਸਾਡੀ ਧੀ ਸੁਖੀ ਆ ਕਿ ਦੁਖੀ ਆ?
ਜੇ ਮਾਂ ਪਿਓ ਹੁੰਦਾ ਤਾਂ ਉਹਨਾਂ ਨੂੰ ਫਿਕਰ ਹੁੰਦੀ, ਚਾਚੇ ਤਾਏ ਕਿਹਦੇ ਨੇ, ਬਸ ਇੰਨਾ ਹੀ ਬਹੁਤ ਆ ਜਿਹੜਾ ਫੋਨ ਕਰਕੇ ਪੁੱਛ ਲੈਂਦੇ ਨੇ।
ਉਹ ਤਾਂ ਹੁਣ ਕਿਤੇ ਨਹੀਂ ਜਾਣਾ, ਠੀਕ ਆ ਨਾ? ਉਰੇ ਰਹਿ, ਤੈਨੂੰ ਮੰਮੀ ਤੇ ਜੋਤ ਆਪੀ ਸਾਂਭ ਲੈਣਗੇ।
ਮੰਮੀ ਤੇ ਜੋਤ ਤਾਂ ਮੇਰਾ ਬਥੇਰਾ ਕਰਦੀਆਂ ਨੇ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੀਆਂ ਹੈਗੀਆਂ।
ਫਿਰ ਤੈਨੂੰ ਜੋ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਫਿਰ ਤੈਂ ਉੱਥੇ ਦੱਸ ਕੀ ਕਰਨ ਜਾਣਾਗਾ?
ਚੱਲ ਨਹੀਂ ਜਾਂਦੀ ਹੈਗੀ, ਹੁਣ ਤੂੰ ਜਾਇਆ ਸਮਾਨ ਲਿਆ ਦੇ।
ਠੀਕ ਆ, ਜੇ ਚਾਚੀ ਹੋਰੀ ਦਾ ਫੋਨ ਆਇਆ ਉਹਨਾਂ ਨੂੰ ਕਹਿ ਦੀ ਵੀ ਭਾਈ ਮੈਨੂੰ ਤਾਂ ਆਉਣ ਨਹੀਂ ਦਿੰਦੇ ਹੈਗੇ।
ਠੀਕ ਆ, ਮੈਂ ਆਪਣੇ ਆਪ ਮਨਾ ਕਰ ਦੂੰਗੀ।
ਹਾਂ ਠੀਕ ਆ।
ਮੈਂ ਕਿਉਂ ਕਹਿਣਾ, ਤੁਹਾਨੂੰ ਬੁਰੇ ਮੂੰਹ ਥੋੜ੍ਹਾ ਪਾਉਂਗੀ ਇਹ ਗੱਲ ਕਹਿ ਕੇ। ਮੈਂ ਕਹਿ ਦੂੰ ਮੇਰਾ ਦਿਲ ਨਹੀਂ ਲੱਗਦਾ।
ਚੱਲ ਚੱਲ ਠੀਕ ਆ, ਲਿਆ ਪਰਚੀ, ਸਮਾਨ ਕਿਹੜਾ ਗਾ ਮੈਂ ਲੈ ਕੇ ਆਵਾਂ।
ਆ ਜਾ। ਜੋਤ, ਆ ਕੀ ਕਰੀ ਜਾਂਦੀ ਆ?
ਕੁਛ ਨਹੀਂ ਭਾਬੀ, ਮੈਂ ਤਾਂ ਬੁਣੀ ਜਾਂਦੀ ਸੀ ਬੈਠੀ।
ਕਿਹਦੇ ਵਾਸਤੇ ਬਣਾਉਣੀ ਆ ਇਹ?
ਕਾਕੇ ਵਾਸਤੇ।
ਲੈ, ਕਹਿੰਦੀ ਕਾਕੇ ਵਾਸਤੇ ਹੈ, ਕਮਲੀ ਨਾ ਹੋਵੇ। ਹਜੇ ਤੈਨੂੰ ਕੀ ਪਤਾ ਭਤੀਜਾ ਹੋਊਗਾ ਕਿ ਭਤੀਜੀ ਹੋਊਗੀ।
ਭਾਬੀ ਇੰਨੀ ਕੁ ਸਿਆਣੀ ਤਾਂ ਮੈਂ ਹੈਗੀ ਆ, ਜਰਾਬਾਂ ਬੁਣ ਰਹੀ ਆ, ਹਲੇ ਹੋਰ ਕੁਛ ਨਹੀਂ ਬੁਣਦੀ।
ਅੱਛਾ, ਕਿੱਡੀ ਸਿਆਣੀ ਹੈ ਮੇਰੀ ਨਣਦ, ਕਿੰਨਾ ਚਾਅ ਹੈ ਹਨਾ ਤੈਨੂੰ।
ਮੈਨੂੰ ਤਾਂ ਭਾਬੀ ਸੱਚੀ ਬਹੁਤ ਚਾਅ ਹੈ, ਇੰਨੇ ਟਾਈਮ ਬਾਅਦ ਤਾਂ ਆਪਣੇ ਘਰੇ ਖੁਸ਼ੀ ਆਈ ਹੈਗੀ। ਇੱਕ ਵਾਰੀ ਜਦੋਂ ਕਾਕਾ ਆ ਗਿਆ ਨਾ, ਮੈਂ ਤਾਂ ਉਹਨੂੰ ਸਾਰਾ ਦਿਨ ਗੋਦੀ 'ਚੋਂ ਹੀ ਨਹੀਂ ਲਾਹੁਣਾ ਹੈਗਾ।
ਸੱਚੀ? ਕੋਈ ਗੱਲ ਨਹੀਂ, ਉਹ ਤੇਰੇ ਕੋਲ ਹੀ ਰਹੂਗਾ, ਮੈਂ ਕਿਹੜਾ ਕਿਤੇ ਜਾਣਾਗਾ। ਅੱਗੇ ਪਹਿਲਾਂ ਛੱਡ ਕੇ ਗਈ ਆ ਮੈਂ ਤੈਨੂੰ ਕਿਤੇ?
ਤੁਹਾਨੂੰ ਮੈਂ ਫੜਾਇਆ ਹੀ ਨਹੀਂ ਕਰਨਾ, ਸਾਰਾ ਦਿਨ ਆਪਣੇ ਕੋਲੇ ਰੱਖੂੰਗੀ।
ਚੰਗਾ, ਤੂੰ ਹੀ ਰੱਖ ਲਿਆ ਕਰੀ ਨਾ। ਚੱਲ ਠੀਕ ਹੈ, ਪਹਿਲਾਂ ਤਾਂ ਤੂੰ ਚੱਕ ਲਿਆ ਕਰੀ, ਜੋ ਤੇਰਾ ਵਿਆਹ ਹੋ ਗਿਆ ਫੇਰ।
ਮੈਂ ਭਾਬੀ ਵਿਆਹ ਨਹੀਂ ਕਰਾਉਣਾ।
ਲੈ ਹੈ ਕਮਲੀ ਨਾ ਹੋਵੇ। ਅੱਛਾ ਚੱਲ ਇੱਕ ਗੱਲ ਦੱਸ ਮੈਨੂੰ, ਸੀਰੀਅਸ ਪੁੱਛਦੀ ਆ ਮੈਂ ਤੈਨੂੰ, ਜੇ ਅਸੀਂ ਤੇਰਾ ਵਿਆਹ ਕਰੀਏ ਤਾਂ ਤੈਨੂੰ ਕਿਹੋ ਜਿਹਾ ਮੁੰਡਾ ਚਾਹੀਦਾ?
ਜਿਹੇ ਜਿਹਾ ਵੀਰੇ ਤੇ ਮੰਮੀ ਨੂੰ ਪਸੰਦ ਹੋਊਗਾ ਭਾਬੀ, ਬਸ ਮੈਂ ਉਹੀ ਮੁੰਡੇ ਨੂੰ ਹਾਂ ਕਰ ਦੂੰਗੀ।
ਲੈ ਤੇਰੀ ਆਪਣੀ ਵੀ ਤਾਂ ਕੋਈ ਮਰਜ਼ੀ ਹੋਣੀ ਚਾਹੀਦੀ ਹੈ ਨਾ।
ਭਾਬੀ ਜਿਹੜਾ ਮੰਮੀ ਹੋਰੀ ਲੱਭਣਗੇ ਉਹ ਕਿਹੜਾ ਮਾੜਾ ਲੱਭਣਗੇ।
ਉਹ ਤਾਂ ਗੱਲ ਮੈਂ ਸਮਝਦੀ ਹਾਂ ਜੋਤ, ਪਰ ਫਿਰ ਵੀ ਤੈਨੂੰ ਪਤਾ ਨਾ ਅੱਜ ਦਾ ਟਾਈਮ, ਜੇ ਕੋਈ ਗੱਲ ਨਹੀਂ ਤੇਰੀ ਕੋਈ ਪਸੰਦ।
ਨਹੀਂ ਭਾਬੀ, ਨਾਲੇ ਜੇ ਇਹੋ ਜਿਹੀ ਕੋਈ ਗੱਲ ਹੁੰਦੀ ਮੈਂ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਦੱਸਦੀ। ਮੈਂ ਤੁਹਾਨੂੰ ਕਦੇ ਆਪਣੀ ਭਾਬੀ ਨਹੀਂ, ਮੈਂ ਆਪਣੀ ਸਹੇਲੀ ਸਮਝਿਆ ਹੈਗਾ।
ਹਾਂ ਜੋਤ, ਮੈਨੂੰ ਤੇਰੀ ਤੋਂ ਇਹ ਉਮੀਦ ਸੀ, ਫਿਰ ਵੀ ਮੈਂ ਸੋਚਿਆ ਮੈਂ ਇੱਕ ਵਾਰ ਤੇਰੇ ਨਾਲ ਗੱਲ ਕਰਾਂ। ਚੱਲ ਆ ਜਾ, ਮੈਂ ਨਾ ਜੂਸ ਬਣਾਇਆ, ਆ ਕੇ ਪੀ ਲਾ ਤੂੰ ਵੀ।
ਸ਼ੁਕਰ ਆ ਜੇ ਤੁਸੀਂ ਕੁਛ ਆਪਣੇ ਲਈ ਬਣਾਇਆ।
ਆਪਾਂ ਦੋਨੇ ਪੀਂਦੇ ਹਾਂ। ਮੰਮੀ ਤੇ ਕਾਲਾ ਤਾਂ ਬਾਜ਼ਾਰ ਗਏ ਹੋਏ ਨੇ ਸਮਾਨ ਲੈਣ।
ਆ ਗਈ ਬਸ ਮੈਂ ਭਾਬੀ। ਅੱਛਾ ਜੀ।
ਹਾਂ, ਆ ਜਾ।
ਤੁਸੀਂ ਚਲੋ, ਆ ਗਈ ਭਾਬੀ ਮੈਂ।
ਉਹ ਸਤਿ ਸ੍ਰੀ ਅਕਾਲ ਮਾਸੀ।
ਸਨੀ। ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ, ਠੀਕ ਹੋ?
ਹਾਂ, ਅਸੀਂ ਤਾਂ ਸਾਰੇ ਠੀਕ ਠਾਕ ਆ। ਤੁਸੀਂ ਦੱਸੋ, ਆਪਣੇ ਘਰੇ ਸਾਰੇ ਠੀਕ ਨੇ?
ਸਾਰੇ ਵਧੀਆ। ਅੱਜ ਕੋਈ ਦੀਂਦਾ ਹੀ ਨਹੀਂ ਘਰੇ।
ਵੇ ਪੁੱਤ, ਉਹ ਬਹੂ ਤੇ ਕੁੜੀ ਤਾਂ ਅੰਦਰ ਪਈਆਂ ਨੇ, ਆਰਾਮ ਕਰਦੀਆਂ ਨੇ, ਤੇ ਕਾਲਾ ਖੇਤ ਗਿਆ ਹੋਇਆ। ਤੇ ਤੂੰ ਦੱਸ, ਤੂੰ ਕਿਵੇਂ ਗੇੜਾ ਮਾਰਿਆ ਅੱਜ?
ਉਹ ਮੈਨੂੰ ਤਾਂ ਮਾਤਾ ਨੇ ਭੇਜਿਆ ਸੀ ਜੋਤ ਭੈਣ ਦੇ ਰਿਸ਼ਤੇ ਬਾਰੇ।
ਰਿਸ਼ਤੇ ਬਾਰੇ? ਕਿਹੜੇ ਪਿੰਡੋਂ ਪੁੱਤ?
ਉਹ ਮੇਰੀ ਮਾਤਾ ਦੇ ਪਿੰਡੋਂ ਹੀ ਆ ਕੋਈ।
ਅੱਛਾ, ਰਿਸ਼ਤੇਦਾਰੀ ਚੋਂ।
ਹਾਂ।
ਤੇ ਕਿਵੇਂ ਦਾ ਮੁੰਡਾ ਹੈਗਾ, ਕੀ ਘਰ-ਬਾਰ ਹੈ, ਕੀ ਜ਼ਮੀਨ ਹੈ, ਇਦਾਂ ਵੀ ਪਤਾ ਲੱਗੇ ਨਾ।
ਮੁੰਡਾ ਤਾਂ ਸੋਹਣਾ ਸੁਨੱਖਾ ਹੈ ਮਾਸੀ, 5-7 ਕਿੱਲੇ ਵੀ ਆਉਂਦੇ ਨੇ, ਚੰਗਾ ਪਰਿਵਾਰ ਹੈ। ਜੇ ਤੂੰ ਕਹੇ ਤਾਂ ਮੈਂ ਗੱਲ ਤੋਰ ਲਾਣਾ ਉਹਨਾਂ ਨਾਲ ਅੱਗੇ।
ਰਿਸ਼ਤਾ ਤਾਂ ਠੀਕ ਹੈ ਪੁੱਤ, ਜਿਵੇਂ ਤੂੰ ਦੱਸ ਦੇਂਗਾ, ਪਰ ਹਾਲੇ ਤਾਂ ਨਹੀਂ ਅਸੀਂ ਰਿਸ਼ਤਾ ਕਰਨਾ ਹੈਗਾ ਜੋਤ ਦਾ। ਮਾੜਾ ਜਿਹਾ ਨਿੱਕਾ ਨਿਆਣਾ ਹੋ ਜਾਂਦੇ ਬਹੂ ਦੇ, ਫਿਰ ਦੇਖਦੇ ਆਂ। ਬਾਕੀ ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਇੱਕ ਵਾਰ ਦੇਖ ਦਿਖਾਈ ਆਪਾਂ ਕਰ ਆਵਾਂਗੇ।
ਓਏ ਉਹੀ ਗੱਲ ਕਹਿਣਾ ਮਾਸੀ, ਇੱਕ ਵਾਰੀ ਦੇਖ ਲਓ, ਹਾਲੇ ਤਾਂ ਊਂ ਵੀ 2-3 ਮਹੀਨੇ ਲੱਗ ਜਾਣਗੇ, ਪਹਿਲਾਂ ਦੇਖ ਪਰਖ ਲਓ ਇੱਕ ਵਾਰੀ ਪਰਿਵਾਰ ਨੂੰ।
ਕੋਈ ਗੱਲ ਨਹੀਂ ਪੁੱਤ, ਆ ਲੈਣ ਦੇ ਕਾਲੇ ਨੂੰ, ਮੈਂ ਕਰਦੀ ਆ ਉਹਦੇ ਨਾਲ ਸਲਾਹ।
ਹਾਂ ਕਰ ਲਿਓ, ਬਾਕੀ ਮੰਮੀ ਨਾਲ ਕਰ ਲਿਓ ਗੱਲ, ਕੀ ਕਹਿੰਦੇ ਨੇ।
ਨਾ ਠੀਕ ਹੈ ਪੁੱਤ, ਚੱਲ ਤੂੰ ਬੈਠ ਪੁੱਤ, ਮੈਂ ਚਾਹ ਲੈ ਕੇ ਆਉਣੀ ਆ।
ਠੀਕ ਹੈ ਮਾਸੀ। ਲੈ ਮਾਤਾ ਵਾਲਾ ਕੰਮ ਤਾਂ ਨਿਬੜ ਗਿਆ, ਹੁਣ ਬਸ ਬਾਜ਼ਾਰੋਂ ਸਮਾਨ ਜਾ ਲੈ ਕੇ ਆਉਣਾ।